ਟ੍ਰੈਂਡ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤਿੰਨ ਪ੍ਰਕਾਰ ਦੇ ਟ੍ਰੈਂਡ ਹੁੰਦੇ ਆ, ਅਪ ਟ੍ਰੈਂਡ, ਡਾਊਨ ਟ੍ਰੈਂਡ ਤੇ ਸਾਈਡਵੇਜ਼। ਸਭ ਤੋਂ ਪਹਿਲੀ ਚੀਜ਼ ਇਹ ਹੈ, ਜਦੋਂ ਤੁਸੀਂ ਟ੍ਰੇਡ ਕਰਨ ਬਾਰੇ ਸੋਚਣਾ ਵੀ ਹੈ, ਭਾਵੇਂ ਤੁਸੀਂ ਆਪਸ਼ਨ ਟ੍ਰੇਡ ਕਰਨੀ ਹੈ ਨਿਫਟੀ 'ਚ, ਬੈਂਕ ਨਿਫਟੀ 'ਚ, ਭਾਵੇਂ ਤੁਸੀਂ ਸਟਾਕਸ ਦੇ ਵਿੱਚ ਇੰਟਰਾਡੇ ਕਰਨੀ ਆ ਜਾਂ ਫਿਰ ਤੁਸੀਂ ਸਟਾਕਸ ਦੇ ਵਿੱਚ ਆਪਣੀ ਸਵਿੰਗ ਟ੍ਰੇਡ ਕਰਨੀ ਹੈ। ਸੋ ਤਿੰਨੇ ਪ੍ਰਕਾਰ ਦੀ ਟ੍ਰੇਡਿੰਗ ਦੇ ਲਈ ਸਭ ਤੋਂ ਪਹਿਲੀ ਚੀਜ਼, ਨੰਬਰ 1 ਜਿਹੜੀ ਚੀਜ਼ ਆ ਜਿਹੜੀ ਕਰਨੀ ਚਾਹੀਦੀ ਸਾਰਿਆਂ ਨੂੰ, ਉਹ ਆ ਟ੍ਰੈਂਡ ਦਾ ਪਤਾ ਕਰਨਾ। ਸੋ ਟ੍ਰੈਂਡ ਦਾ ਪਤਾ ਕਰਨਾ ਕਿਉਂ ਜ਼ਰੂਰੀ ਆ? ਕਿਉਂਕਿ ਟ੍ਰੈਂਡ ਦੇ ਨਾਲ ਜੇ ਤੁਸੀਂ ਕਰੋਗੇ ਟ੍ਰੇਡ ਤੇ ਹੋਣਗੇ ਪ੍ਰੋਫਿਟ ਇਦਾਂ ਦੇ, ਤੇ ਜੇ ਤੁਸੀਂ ਆ ਜਿੱਦਾਂ ਹੈਮਰ ਬਣਿਆ, ਜੇ ਤੁਸੀਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰੋਗੇ ਤੇ ਪ੍ਰੋਫਿਟ ਹੋਣਗੇ ਇਦਾਂ ਦੇ। ਸੋ ਟ੍ਰੈਂਡ ਦੇ ਨਾਲ ਟ੍ਰੇਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਵੱਡੇ ਪ੍ਰੋਫਿਟ ਕਰਨਾ ਚਾਹੁੰਦੇ ਜੋ, ਛੋਟੇ ਸਟਾਪ ਲਾਸ ਕਰਨਾ ਚਾਹੁੰਦੇ ਜੋ, ਤੇ ਹਮੇਸ਼ਾ ਟ੍ਰੈਂਡ ਦੇ ਨਾਲ ਟ੍ਰੇਡ ਕਰੋਗੇ, ਹਮੇਸ਼ਾ ਟ੍ਰੈਂਡ ਦੇ ਨਾਲ ਟ੍ਰੇਡ ਕਰੋ। ਤੇ ਟ੍ਰੈਂਡ ਦੇ ਨਾਲ ਟ੍ਰੇਡ ਤੁਸੀਂ ਕਦੋਂ ਕਰੋਗੇ? ਜਦੋਂ ਤੁਸੀਂ ਟ੍ਰੈਂਡ ਨੂੰ ਸਮਝ ਲਓਗੇ। ਤੇ ਟ੍ਰੈਂਡ ਨੂੰ ਸਮਝਦੇ ਹਾਂ, ਸਭ ਤੋਂ ਪਹਿਲਾਂ ਇੱਥੇ ਆਪਾਂ ਡਾਊਨ ਟ੍ਰੈਂਡ ਦੀ ਗੱਲ ਕਰਾਂਗੇ। ਸੋ ਇੱਥੋਂ ਸਟਾਰਟ ਹੁੰਦਾ, ਮਾਰਕੀਟ ਥੱਲੇ ਆਈ, ਫਿਰ ਥੋੜਾ ਜਿਹਾ ਉੱਤੇ ਗਈ, ਫਿਰ ਥੱਲੇ ਆਈ, ਫਿਰ ਥੋੜਾ ਜਿਹਾ ਉੱਤੇ ਗਈ, ਫਿਰ ਥੱਲੇ ਆਈ, ਫਿਰ ਥੋੜਾ ਜਿਹਾ ਉੱਤੇ ਗਈ, ਫਿਰ ਥੱਲੇ ਆਈ। ਸੋ ਇਸ ਪ੍ਰਕਾਰ ਮਾਰਕੀਟ ਚੱਲਦੀ ਹੈ। ਕਦੇ ਵੀ ਡਾਊਨ ਟ੍ਰੈਂਡ ਦੇ ਵਿੱਚ ਸਿੱਧਾ ਥੱਲੇ ਨਹੀਂ ਆਉਂਦੀ। ਤੇ ਪਹਿਚਾਣ ਇਹਦੀ ਗੱਲ ਕਰ ਲੈਂਦੇ, ਡਾਊਨ ਟ੍ਰੈਂਡ ਦੀ ਪਹਿਚਾਣ ਕੀ ਹੈ? ਦੇਖੋ, ਪਹਿਲਾ ਹਾਈ ਉੱਤੇ, ਦੂਜਾ ਹਾਈ ਉੱਤੋਂ ਥੱਲੇ, ਲਾਈਨ ਖਿੱਚੋਗੇ ਟੇਢੀ ਤੇ ਕੀ ਬਣਦਾ ਆ? Down trend. ਹੁਣ ਇੱਥੇ ਵੀ ਦੇਖੋ, ਪਹਿਲਾ ਹਾਈ ਉੱਤੇ, ਦੂਜਾ ਹਾਈ ਉੱਤੋਂ ਥੱਲੇ, ਤੀਜਾ ਹਾਈ ਉੱਤੋਂ ਥੱਲੇ, ਇੱਥੇ ਵੀ ਲਾਈਨ ਖਿੱਚੋਗੇ ਤੇ ਕੀ ਬਣਦਾ? Down trend. ਸੋ ਇਹ ਪਹਿਚਾਣ ਹੈ। ਪਿਛਲੇ ਹਾਈ ਦੀ ਰਿਸਪੈਕਟ ਕਰਨ ਡਿਆ ਅਗਲਾ ਹਾਈ, ਆ ਜਿਹੜਾ ਹਾਈ ਹੈ ਨਾ, ਪਿਛਲੇ ਹਾਈ ਦੀ ਰਿਸਪੈਕਟ ਕਰਨ ਡਿਆ, ਉਹਨੂੰ ਬ੍ਰੇਕ ਨਹੀਂ ਕਰਨ ਡਿਆ। ਇੱਥੇ ਵੀ ਉਹ ਚੀਜ਼ ਹੋਣ ਡਈ। ਤੇ ਜਦੋਂ ਤੱਕ ਇਹ ਚੀਜ਼ ਹੁੰਦੀ ਰਹਿੰਦੀ ਹੈ, ਉਦੋਂ ਤੱਕ ਡਾਊਨ ਟ੍ਰੈਂਡ ਕਾਇਮ ਆ, ਉਦੋਂ ਤੱਕ ਡਾਊਨ ਟ੍ਰੈਂਡ ਕਾਇਮ ਹੈ। ਪਰ ਇਹ ਤਾਂ ਹੋ ਗਈ ਕਿ ਇੱਕ ਕਨਫਰਮੇਸ਼ਨ। ਦੂਜੀ ਕਨਫਰਮੇਸ਼ਨ ਕੀ ਆ? ਪਹਿਲਾ ਲੋ ਦੇਖੋ ਥੱਲੇ, ਪਹਿਲਾ ਲੋ ਇੱਥੇ, ਦੂਜਾ ਲੋ ਉਤੋਂ ਥੱਲੇ, ਤੀਜਾ ਲੋ ਉਤੋਂ ਵੀ ਥੱਲੇ, ਚੌਥਾ ਲੋ ਉਤੋਂ ਵੀ ਥੱਲੇ। ਸੋ ਲੋ ਨਵੇਂ ਨਵੇਂ ਬਣਦੇ ਆ। ਥੱਲਿਓਂ ਵੀ ਇੱਕ ਟੇਢੀ ਲਾਈਨ ਖਿੱਚ ਕੇ ਉਹ ਵੀ ਤੁਸੀਂ ਵੇਖ ਸਕਦੇ ਹੋ, ਥੱਲਿਓਂ ਵੀ ਲਾਈਨ ਇੱਕ ਲਾ ਕੇ ਉਹਦੇ ਨਾਲ ਵੀ ਤੁਸੀਂ ਕਨਫਰਮੇਸ਼ਨ ਲੈ ਸਕਦੇ ਹੋ। ਇੱਕ ਉੱਤੇ ਦੀ ਕਨਫਰਮੇਸ਼ਨ ਹੋ ਗਈ ਤੇ ਇੱਕ ਥੱਲੇ ਦੀ ਕਨਫਰਮੇਸ਼ਨ ਹੋ ਗਈ। ਲੋ ਨਵੇਂ ਨਵੇਂ ਬਣਦੇ ਆ ਤੇ ਹਾਈ ਜਿਹੜੇ ਆ ਨਾ ਉਹ ਬ੍ਰੇਕ ਨਹੀਂ ਹੋਣ ਡੇ, ਪਿਛਲਾ ਹਾਈ ਬ੍ਰੇਕ ਨਹੀਂ ਹੋਣ ਡਿਆ। ਸੋ ਇਹ ਆ ਡਾਊਨ ਟ੍ਰੈਂਡ ਦੀ ਪਹਿਚਾਣ। ਤੇ ਡਾਊਨ ਟ੍ਰੈਂਡ ਦੇ ਵਿੱਚ ਆਪਾਂ ਕਦੋਂ ਟ੍ਰੇਡ ਕਰਨੀ ਹੈ? ਜਦੋਂ ਮਾਰਕੀਟ ਥੋੜਾ ਜਿਹਾ ਉੱਤੇ ਜਾਂਦੀ ਆ ਤੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਹੈ, ਫਿਰ ਐਂਟਰੀ ਕਰਨੀ ਆ। ਜਦੋਂ ਥੋੜਾ ਜਿਹਾ ਉੱਤੇ ਜਾਂਦੀ, ਕੋਈ ਸ਼ੂਟਿੰਗ ਸਟਾਰ ਬਣਾਉਂਦੀ, ਫਿਰ ਆਪਾਂ ਐਂਟਰੀ ਕਰਨੀ ਹੈ। ਸੋ ਇਹ ਹੋ ਗਈ ਡਾਊਨ ਟ੍ਰੈਂਡ ਬਾਰੇ ਗੱਲ। ਹੁਣ ਆਪਾਂ ਅਪ ਟ੍ਰੈਂਡ ਬਾਰੇ ਗੱਲ ਕਰ ਲੈਂਦੇ ਹਾਂ। ਬਾਰੇ ਅਪ ਟ੍ਰੈਂਡ ਦੇ ਵਿੱਚ ਮਾਰਕੀਟ ਕਿਵੇਂ ਚੱਲਦੀ ਆ? ਅਪ ਟ੍ਰੈਂਡ ਦੇ ਵਿੱਚ ਬਿਲਕੁਲ ਆਪੋਜ਼ਿਟ ਜਿਵੇਂ ਆਪਾਂ ਡਾਊਨ ਟ੍ਰੈਂਡ ਦੇ ਵਿੱਚ ਦੇਖਿਆ। ਸੋ ਅਪ ਟ੍ਰੈਂਡ ਦੇ ਵਿੱਚ ਕੀ ਹੋਣ ਡਿਆ? ਸਭ ਤੋਂ ਪਹਿਲਾਂ ਇੱਥੋਂ ਸਟਾਰਟ ਹੁੰਦਾ ਅਪ ਟ੍ਰੈਂਡ ਬਣਨਾ। ਸੋ ਪਹਿਲਾ ਲੋ ਦੇਖੋ ਇੱਥੇ ਆ, ਦੂਜਾ ਲੋ ਇੱਥੇ ਆ, ਇੱਥੋਂ ਇੱਕ ਟੇਢੀ ਲਾਈਨ ਖਿੱਚੋ, ਕੀ ਦੱਸਦੀ ਆਪਾਂ ਨੂੰ? Up trend. ਹੁਣ ਤੀਜਾ ਲੋ ਦੇਖੋ ਇੱਥੇ ਆ, ਐਸ ਲੋ ਨੇ ਪਿਛਲੇ ਲੋ ਨੂੰ ਨਹੀਂ ਬ੍ਰੇਕ ਕੀਤਾ। ਹੁਣ ਅਗਲਾ ਲੋ ਦੇਖੋ ਇੱਥੇ ਆ, ਇਹਨੇ ਐਸ ਨੂੰ ਨਹੀਂ ਬ੍ਰੇਕ ਕੀਤਾ। ਉਸ ਤੋਂ ਅਗਲਾ ਦੇਖੋ ਇੱਥੇ ਆ, ਇਹਨੇ ਐਸ ਨੂੰ ਨਹੀਂ ਬ੍ਰੇਕ ਕੀਤਾ। ਉਸ ਤੋਂ ਅਗਲਾ ਦੇਖੋ ਇੱਥੇ ਆ, ਇਹਨੇ ਐਸ ਨੂੰ ਨਹੀਂ ਬ੍ਰੇਕ ਕੀਤਾ। ਸੋ ਇਹਦੇ ਵਿੱਚ ਵੀ ਕਲੀਅਰ, ਜਦੋਂ ਤੱਕ ਅਗਲਾ ਲੋ ਪਿਛਲੇ ਲੋ ਨੂੰ ਨਹੀਂ ਬ੍ਰੇਕ ਕਰਦਾ, ਉਦੋਂ ਤੱਕ ਅਪ ਟ੍ਰੈਂਡ ਕਾਇਮ ਆ, ਅਪ ਟ੍ਰੈਂਡ ਹੈ ਉਦੋਂ ਤੱਕ। ਤੇ ਉੱਤੋਂ ਦੀ ਜੇ ਆਪਾਂ ਗੱਲ ਕਰੀਏ ਤੇ ਪਹਿਲਾ ਹਾਈ ਇੱਥੇ ਆ, ਦੂਜਾ ਹਾਈ ਇੱਥੇ ਆ, ਤੀਜਾ ਹਾਈ ਜੇ ਆਪਾਂ ਵੇਖੀਏ ਇੱਥੇ ਆ, ਚੌਥਾ ਹਾਈ ਆ ਆ। ਤੇ ਹਾਈ ਵੀ ਦੇਖੀ ਜਾਓ ਇਹਦੇ ਵਿੱਚ ਵੀ ਧਿਆਨ ਨਾਲ ਕਿ ਜਿਹੜਾ ਅਗਲਾ ਹਾਈ ਆ ਉਹ ਪਿਛਲੇ ਹਾਈ ਨੂੰ ਤੋਂ ਉੱਤੇ ਜਾਣ ਡਿਆ, ਅਗਲਾ ਹਾਈ ਜਿਹੜਾ ਪਿਛਲੇ ਹਾਈ ਤੋਂ ਉੱਤੇ ਜਾਣ ਡਿਆ। ਥੱਲਿਓਂ ਵੀ ਕਲੀਅਰ ਹੋ ਗਿਆ ਕਿ ਜਿਹੜੇ ਲੋ ਆ ਬ੍ਰੇਕ ਨਹੀਂ ਹੋਣ ਡੇ, ਤੇ ਉੱਤੋਂ ਵੀ ਕਲੀਅਰ ਹੋ ਗਿਆ ਜਿਹੜੇ ਹਾਈ ਇਹ ਨਵੇਂ ਨਵੇਂ ਬਣਦੇ ਜਾਣ ਡੇ। ਇਹਦਾ ਮਤਲਬ ਕੀ ਆ? ਅਪ ਟ੍ਰੈਂਡ ਆ। ਤੇ ਅਪ ਟ੍ਰੈਂਡ ਦੇ ਵਿੱਚ ਆਪਾਂ ਕਿਵੇਂ ਟ੍ਰੇਡ ਕਰਨੀ ਆ? ਅਪ ਟ੍ਰੈਂਡ ਦੇ ਵਿੱਚ ਆਪਾਂ ਟ੍ਰੇਡ ਕਰਨੀ ਆ ਜਦੋਂ ਕਿਵੇਂ ਮਾਰਕੀਟ ਚੱਲਣ ਡਈ, ਸਭ ਤੋਂ ਪਹਿਲਾਂ ਇਹ ਵੀ ਥੋੜ੍ਹਾ ਸਮਝ ਲਓ। ਮਾਰਕੀਟ ਦੇਖੋ ਉੱਤੇ ਗਈ, ਫਿਰ ਥੱਲੇ ਆਈ ਥੋੜ੍ਹਾ ਜਿਹਾ, ਫਿਰ ਉੱਤੇ ਗਈ, ਫਿਰ ਥੋੜ੍ਹਾ ਜਿਹਾ ਥੱਲੇ ਆਈ, ਫਿਰ ਉੱਤੇ ਗਈ, ਫਿਰ ਥੋੜ੍ਹਾ ਜਿਹਾ ਥੱਲੇ ਆਈ, ਫਿਰ ਉੱਤੇ ਗਈ, ਫਿਰ ਥੋੜ੍ਹਾ ਜਿਹਾ ਥੱਲੇ ਆਈ, ਫਿਰ ਉੱਤੇ ਗਈ। ਇਸ ਪ੍ਰਕਾਰ ਚੱਲਦੀ ਆ ਅਪ ਟ੍ਰੈਂਡ ਦੇ ਵਿੱਚ ਮਾਰਕੀਟ। ਤੇ ਇਹਦੇ ਵਿੱਚ ਆਪਾਂ ਐਂਟਰੀ ਕਦੋਂ ਕਰਨੀ ਹੈ? ਜਦੋਂ ਮਤਲਬ ਮਾਰਕੀਟ ਥੋੜ੍ਹਾ ਜਿਹਾ ਥੱਲੇ ਆਉਂਦੀ ਹੈ, ਕੋਈ ਸਪੋਰਟ ਆਪਾਂ ਨੂੰ ਉੱਥੇ ਮਿਲਦਾ ਹੈ, ਭਾਵੇਂ ਟ੍ਰੈਂਡ ਲਾਈਨ ਦਾ ਆ ਭਾਵੇਂ ਹੌਰੀਜੈਂਟਲ ਲਾਈਨ ਦਾ, ਉੱਥੇ ਜੇ ਕੁਝ ਬਣਾਉਂਦੀ ਉਦੋਂ ਆਪਾਂ ਐਂਟਰੀ ਕਰਨੀ। ਸੋ ਇਸ ਪ੍ਰਕਾਰ ਜੇ ਆਪਾਂ ਟ੍ਰੇਡ ਕਰਾਂਗੇ ਟ੍ਰੈਂਡ ਨੂੰ ਸਮਝ ਕੇ, ਟ੍ਰੈਂਡ ਦੇ ਨਾਲ, ਫਿਰ ਆਪਣੇ ਪ੍ਰੋਫਿਟ ਹਮੇਸ਼ਾ ਵੱਡੇ ਹੋਣਗੇ ਤੇ ਸਟਾਪ ਲਾਸ ਹਮੇਸ਼ਾ ਬਹੁਤ ਛੋਟੇ ਹੋਣਗੇ।